ਸੋਲਾਂ ਫਰਵਰੀ ਨੂੰ ਕਿਸਾਨਾਂ ਵੱਲੋਂ ਭਾਰਤ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ, ਉਸੇ ਚੀਜ਼ ਨੂੰ ਲੈ ਕੇ B K U ਦੇ ਜਿਹੜੇ ਪ੍ਰਧਾਨ ਆ ਹਰਿੰਦਰ ਸਿੰਘ Lakhowal ਸਾਡੇ ਨਾਲ ਮੌਜੂਦ ਨੇ। ਅੱਜ ਉਹਨਾਂ ਦੀ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਕਿਹੜੇ ਕਿਹੜੇ ਮੁੱਦੇ ਰੱਖੇ ਗਏ?
ਅੱਜ ਅਸੀਂ ਸੋਲਾਂ ਦਾ ਜਿਹੜਾ ਦੇਸ਼ ਵਿਆਪੀ ਬੰਦ ਆ, ਐਸਕੇਐਮ ਨੇ ਉਹਦਾ ਸੱਦਾ ਦਿੱਤਾ ਸੀ, ਉਹਦੀਆਂ ਤਿਆਰੀਆਂ ਦਾ ਜਿਹੜਾ ਜਾਇਜ਼ਾ ਲਿਆ ਗਿਆ। ਤਿਆਰੀਆਂ ਮੁਕੰਮਲ ਨੇ ਸਾਡੀਆਂ। ਪੂਰਨ ਸ਼ਾਂਤਮਈ ਢੰਗ ਦੇ ਨਾਲ ਸਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਾਰ ਵਜੇ ਤੱਕ ਇਹ ਬੰਦ ਹੋਊਗਾ ਦੁਕਾਨਾਂ ਦਾ। ਜਿਹੜੀ ਟ੍ਰੈਫਿਕ ਆ ਅਸੀਂ ਉਹ ਪੂਰਨ ਤੌਰ ਤੇ ਜਿਹੜੀ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਬੰਦ ਕਰਾਂਗੇ। ਉਹਦੇ ਕਾਰਨ ਨੇ ਵੀ ਕੁਝ ਪੇਪਰ ਨੇ ਬੱਚਿਆਂ ਦੇ ਤੇ ਕੁਝ ਵਿਆਹ ਨੇ, ਉਹਨਾਂ ਨੂੰ ਛੂਟ ਹੋਊਗੀ। ਜੇ ਫਿਰ ਵੀ ਕੋਈ ਫਸ ਜਾਂਦਾ ਇਹਦੇ ਵਿੱਚ ਤਾਂ ਅਸੀਂ ਜਿਹੜੇ ਜ਼ਰੂਰੀ ਕੰਮਾਂ ਵਾਲਿਆਂ ਨੂੰ ਉਹਨਾਂ ਨੂੰ ਅਸੀਂ ਰਸਤਾ ਦੇਵਾਂਗੇ। ਉਹਦੇ ਲਈ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਨੇ ਕੇਂਦਰ ਸਰਕਾਰ ਨਾਲ ਅਸੀਂ ਛੱਡ ਕੇ ਆਏ ਸੀ ਤਿੰਨ ਸਾਲ ਪਹਿਲਾਂ, ਉਹਨਾਂ ਤੇ ਸਰਕਾਰ ਨੇ ਗੌਰ ਨਹੀਂ ਕੀਤੀ, ਉਹ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ, ਤਾਂ ਸਾਨੂੰ ਲੋਕਾਂ ਨੂੰ ਇਹ ਤਕਲੀਫ ਦੇਣੀ ਪਈ ਆ ਤੇ ਸਰਕਾਰ ਨੂੰ ਜਗਾਉਣ ਲਈ ਸਾਨੂੰ ਇਹ ਧਰਨੇ ਮੁਜ਼ਾਹਰੇ, ਪਹਿਲਾਂ ਅਸੀਂ ਮੰਗ ਪੱਤਰ ਬੜੇ ਦੇਤੇ ਐਸਡੀਐਮਾਂ ਨੂੰ, ਡੀਸੀਆਂ ਨੂੰ, ਇਸ ਤਰ੍ਹਾਂ ਰੋਸ ਮੁਜ਼ਾਹਰੇ ਕੀਤੇ। ਸਾਡਾ ਜੀਅ ਨਹੀਂ ਕਰਦਾ ਸੀ, ਅਸੀਂ ਬੈਨ ਲਾਇਆ ਹੋਇਆ ਸੀ ਵੀ ਅਸੀਂ ਸੜਕਾਂ ਨਹੀਂ ਰੋਕਣੀਆਂ, ਟ੍ਰੇਨਾਂ ਨਹੀਂ ਰੋਕਣੀਆਂ, ਪਰ ਮਜਬੂਰਨ ਹੋ ਕੇ ਸਾਨੂੰ ਇਹੋ ਜਿਹਾ ਕਦਮ ਉਠਾਉਣਾ ਪਿਆ। ਉਹ 'ਚ ਮੁੱਖ ਮੰਗਾਂ ਸਾਡੀਆਂ ਨੇ ਜਿਹੜੀ ਸਾਡੀ ਐਮਐਸਪੀ ਦੀ ਖਰੀਦ ਦੀ ਗਰੰਟੀ ਆ, ਕਰਜ਼ਾ ਮਾਫੀ ਦੀ ਆ, ਕਿਉਂਕਿ ਕਾਰਪੋਰੇਟਾਂ ਨੂੰ ਇਹ ਦੇਸ਼ ਦੇਣ ਜਾ ਰਹੇ ਆ, ਕਾਰਪੋਰੇਟਾਂ ਦੇ ਕਰਜ਼ੇ ਕਰੋੜਾਂ ਮਾਫ ਕਰਨ ਜਾ ਰਹੇ ਆ, ਪਰ ਸਾਡੇ ਜਿਹੜੇ ਕਿਸਾਨਾਂ ਦਾ ਕੋਈ ਕਰਜ਼ਾ ਇਹਨਾਂ ਨੇ ਮਾਫ ਨਹੀਂ ਕੀਤਾ, ਕਿਉਂਕਿ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ ਸਾਨੂੰ ਭਾਅ ਘੱਟ ਮਿਲਣ ਕਰਕੇ ਸਾਡੇ ਤੇ ਕਰਜ਼ਾ ਚੜ੍ਹਿਆ ਸੀ। ਕਹਿੰਦੇ ਵੀ ਸਾਰਾ ਕਰਜ਼ਾ ਇੱਕ ਵਾਰੀ ਲਕੀਰ ਫੇਰੀ ਜਾਵੇ ਤੇ ਉਸ ਤੋਂ ਬਾਅਦ ਸਾਨੂੰ ਜਿਹੜਾ ਹੈਗਾ ਬੁਢਾਪਾ ਪੈਨਸ਼ਨ ਆ ਸਾਨੂੰ ਉਹ ਦਿੱਤੀ ਜਾਵੇ, ਸੱਠ ਸਾਲ ਤੋਂ ਉੱਪਰ ਦਸ ਹਜ਼ਾਰ ਰੁਪਈਏ ਦੀ ਮੰਗ ਕਰਦੇ ਹਾਂ। ਲਖਮੀਰਪੁਰ ਖੀਰੀ ਦਾ ਇਨਸਾਫ ਨਹੀਂ ਮਿਲਿਆ, ਉਹਦਾ ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਕਿਸਾਨਾਂ ਤੇ ਪਰਚੇ ਆ ਉਹ ਵਾਪਸ ਲਏ ਜਾਣ ਤੇ ਜਿਹੜੀ ਫਸਲ ਬੀਮਾ ਯੋਜਨਾ ਉਹ ਸਰਕਾਰ ਜਿਹੜੀ ਕੇਂਦਰ ਦੀ ਸਹੀ ਨਹੀਂ ਹੈਗੀ ਉਹਨੂੰ ਸਹੀ ਬਣਾ ਕੇ ਤੇ ਆਪ ਪ੍ਰੀਮੀਅਮ ਪੇ ਕਰੇ ਤੇ ਕਿਸਾਨਾਂ ਨੂੰ ਜਿਹੜੀ ਬੀਮਾ ਯੋਜਨਾ ਵੀ ਦੇ ਵਿੱਚ ਲੈ ਕੇ ਆਵੇ।
ਪਿਛਲੀ ਵਾਰ ਵੀ ਜੇਕਰ ਗੱਲ ਕਰੀਏ, ਪਿਛਲੀ ਵਾਰ ਵੀ ਜਦੋਂ ਆਪਾਂ ਧਰਨੇ ਮੁਜ਼ਾਹਰੇ ਹੋਏ ਸੀਗੇ, ਉਸ ਤੋਂ ਬਾਅਦ ਜਿਵੇਂ ਕੇਂਦਰ ਸਰਕਾਰ ਵੱਲੋਂ ਤੁਸੀਂ ਕਹਿੰਦੇ ਸਾਡੀ ਮੰਗਾਂ ਨੂੰ ਰੱਖੀਆਂ ਸੀ ਅੱਗੇ, ਜੇਕਰ ਇਸ ਵਾਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਕੀ ਰੁਖ ਰਹੇਗਾ? ਕਿਉਂਕਿ ਪਿਛਲੀ ਵਾਰ ਵੀ ਤਰ੍ਹਾਂ ਜੇ ਹੁਣ ਵੀ ਇੰਪਲੀਮੈਂਟ ਨਾ ਹੋਇਆ।
ਕਿਉਂਕਿ ਸਰਕਾਰ ਦੇ ਵੀ ਗਲੀ ਦੀ ਹੱਡੀ ਬਣ ਚੁੱਕੀ ਆ। ਸੋਲਾਂ ਨੂੰ ਜੇ ਸਾਡੀਆਂ ਮੰਗਾਂ ਸੋਲਾਂ ਤੱਕ ਕੁਝ ਨਹੀਂ ਕਰਦੇ, ਹਾਂ ਪੱਖੀ ਨਹੀਂ ਦਿੰਦੇ, ਤਾਂ ਅਠਾਰਾਂ ਨੂੰ ਅਸੀਂ ਦੁਬਾਰਾ ਮੀਟਿੰਗ ਸੱਦਾਂਗੇ। ਉਸ ਤੋਂ ਬਾਅਦ ਐਸਕੇਐਮ ਸਾਡੀ ਜਿਹੜੀ ਦੇਸ਼ ਦੀ ਮੀਟਿੰਗ ਉਹ ਹੋਊ, ਉਹਦੇ 'ਚ ਅਸੀਂ ਅਗਲੇ ਐਕਸ਼ਨ ਦਾ ਐਲਾਨ ਵੀ ਜਿਹੜਾ ਵੱਡਾ ਇਦੋਂ ਵੀ ਵੱਡਾ ਐਕਸ਼ਨ ਹੋਊਗਾ ਉਹਦਾ ਐਲਾਨ ਅਸੀਂ ਕਰ ਦੇਵਾਂਗੇ।
ਅੱਛਾ, ਕੁਛ ਜਥੇਬੰਦੀਆਂ ਜਿਹੜੀਆਂ ਕਿ ਤੇਰਾਂ ਤਰੀਕ ਨੂੰ ਦਿੱਲੀ ਕੂਚ ਕਰ ਰਹੀਆਂ ਨੇ, ਤੁਸੀਂ ਆਹ ਸੋਲਾਂ ਤਰੀਕ ਦਾ ਭਾਰਤ ਬੰਦ ਦਾ ਐਲਾਨ ਹੈ, ਉਹ ਜਥੇਬੰਦੀਆਂ ਕਿਹੜੀ ਜਥੇਬੰਦੀਆਂ ਜਿਹੜੀ ਕਿ ਅਲੱਗ ਤੋਂ ਜਾ ਕੇ ਕੂਚ ਕਰ ਰਹੀਆਂ ਨੇ ਦਿੱਲੀ?
ਜਿਹੜੀਆਂ ਬੱਤੀ ਜਥੇਬੰਦੀਆਂ ਨੇ ਅੰਦੋਲਨ ਲੜਿਆ ਸੀ ਪੰਜਾਬ ਚੋਂ, ਚੋਂ ਸਤਾਈ ਜਥੇਬੰਦੀਆਂ ਸੀ ਇਹ ਸੋਲਾਂ ਵਾਲੇ ਦੇ ਵਿੱਚ ਐਲਾਨ ਕੀਤਾ ਹੋਇਆ। ਜਿਹੜੀਆਂ ਬਾਕੀ ਜਥੇਬੰਦੀਆਂ ਨੇ ਪੰਜ, ਉਹਨਾਂ ਨੇ ਜਿਹੜਾ ਹੈਗਾ ਸੀਗਾ ਉਹਨਾਂ ਨੇ ਜਿਹੜਾ ਇਹ ਤੇਰਾਂ ਤਰੀਕ ਦਿੱਲੀ ਕੂਚ ਦਾ ਐਲਾਨ ਆ, ਉਹਨਾਂ ਨੇ ਸਾਡੇ 'ਚ ਉਹਨਾਂ ਨੇ ਕਮੀ ਰਹਿ ਗਈ ਆ ਵੀ ਸਾਡੇ ਨਾਲ ਉਹਨਾਂ ਨੇ ਰਾਬਤਾ ਚੰਗੀ ਤਰ੍ਹਾਂ ਨਹੀਂ ਕੀਤਾ ਤੇ ਹੋਰ ਸਟੇਟਾਂ 'ਚ ਵੀ ਉਹਨਾਂ ਨੇ ਰਾਬਤਾ ਨਹੀਂ ਕੀਤਾ। ਇਹਨੂੰ ਅੰਦੋਲਨ ਨੂੰ ਵੱਡਾ ਰੂਪ ਦੇਣ ਦੀ ਲੋੜ ਬਣਦੀ ਸੀਗੀ, ਉਹਨਾਂ ਨੂੰ ਰਾਬਤਾ ਕਾਇਮ ਕਰਕੇ ਸਾਰਿਆਂ ਨੂੰ ਸਾਨੂੰ ਇਕੱਠੇ ਜਾਣਾ ਚਾਹੀਦਾ ਸੀ, ਕਿਉਂਕਿ ਦਿੱਲੀ ਜਾਣ ਦਾ ਸਾਡਾ ਵੀ ਪ੍ਰੋਗਰਾਮ ਹੈਗਾ। ਜੇ ਸੋਲਾਂ ਨੂੰ ਨਾ ਹੋਇਆ ਤਾਂ ਦਿੱਲੀ ਦਾ ਕੂਚ ਦਾ ਸਾਡਾ ਵੀ ਪ੍ਰੋਗਰਾਮ ਬਣਿਆ ਸੀ, ਪਰ ਉਹਨਾਂ ਨੇ ਡੇਟ ਸਾਡੇ ਨਾਲ ਬੈਠ ਕੇ ਤੈਅ ਕਰ ਲੈਂਦੇ ਤਾਂ ਅਸੀਂ ਇਕੱਠੇ ਦਿੱਲੀ ਜਾ ਸਕਦੇ ਸੀ।
ਹਾਂਜੀ, ਕਾਰਨ ਕੀ ਮੰਨਦੇ ਹੋ? ਪਿਛਲੀ ਵਾਰ ਵੀ ਜਿਹੜਾ ਅੰਦੋਲਨ ਛਿੜਿਆ ਸੀ ਉਦੋਂ ਵੀ ਕਿਹਾ ਜਾ ਰਿਹਾ ਸੀ, ਕਹਿੰਦੇ ਕੁਝ ਜਥੇਬੰਦੀਆਂ ਅਲੱਗ ਨੇ, ਕੁਝ ਬੰਦੀਆਂ ਨਾਲ ਨੇ, ਤੇ ਹੁਣ ਫਿਰ ਉਹੀ ਗੱਲ ਹੋ ਗਈ ਹੈ ਕਿ ਤੇਰਾਂ ਤਰੀਕ ਨੂੰ ਕੁਝ ਜਥੇਬੰਦੀਆਂ ਅਲੱਗ ਜਾ ਰਹੀਆਂ ਨੇ। ਤਾਲਮੇਲ ਦੀ ਕਮੀ ਕਿੱਥੇ ਆ ਰਹੀ, ਕਾਰਨ ਕੀ ਹੈ?
ਕੁਝ ਸਾਡੇ ਲੀਡਰਾਂ ਦੀ ਹਉਮੈ ਦੀ ਕਮੀ ਆ, ਕੁਝ ਸਾਡੇ 'ਚ ਕਮੀਆਂ ਨੇ, ਕੁਝ ਉਹਨਾਂ 'ਚ ਕਮੀਆਂ ਨੇ। ਉਹਦੇ 'ਚ ਅਸੀਂ ਤਾਂ ਜ਼ੋਰ ਲਾਈ, ਮੈਂ ਵੀ ਕਮੇਟੀ ਦੇ ਵਿੱਚ ਸੀਗਾ, ਅਸੀਂ ਜ਼ੋਰ ਲਾਈ, ਪਰ ਸਾਡੇ ਤੋਂ ਉਹ ਜਿਹੜੀ ਇਕੱਠ ਨਹੀਂ ਹੋ ਸਕਿਆ। ਕੋਈ ਗੱਲ ਨਹੀਂ, ਟਾਈਮ ਪਈ ਤੋਂ ਲੋਕ ਇਕੱਠੇ ਕਰ ਦੇਣਗੇ। ਅੱਗੇ ਵੀ ਸਾਨੂੰ ਲੋਕਾਂ ਨੇ ਇਕੱਠੇ ਕੀਤਾ ਸੀ, ਲੋਕ ਇਕੱਠੇ ਕਰ ਦੇਣਗੇ।
ਅੱਛਾ, ਇੱਕ ਤੁਹਾਡੀ ਹੋਰ ਮੰਗ ਹੈ ਰੂਰਲ ਡਿਵੈਲਪਮੈਂਟ ਫੰਡ ਦੀ, ਆਰ ਡੀ ਐਫ ਦੀ, ਉਹ ਤੁਸੀਂ ਉਹਦੀ ਵੀ ਮੰਗ ਕੀਤੀ ਕੇਂਦਰ ਸਰਕਾਰ ਨੂੰ। ਪੰਜਾਬ ਸਰਕਾਰ ਨੇ ਇਸ ਬਾਬਤ ਕੋਈ ਗੱਲਬਾਤ ਹੋਈ ਹੈ ਕਿ ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਹੈਗਾ ਵਾ ਉਹ ਲਾਗੂ ਕੀਤਾ ਜਾਵੇ?
ਉਹ ਸਿੱਧੀ ਸਾਡੀ ਪਿੰਡਾਂ ਵਾਲਿਆਂ ਤੇ ਆ, rural R D F, rural development fund, ਉਹਦੇ ਨਾਲ ਸਾਡੀਆਂ ਮੰਡੀਆਂ ਬਣਨੀਆਂ, ਸਾਡੀਆਂ ਪਿੰਡਾਂ ਦੀਆਂ ਸੜਕਾਂ ਦੀ ਰਿਪੇਅਰ ਹੋਣੀ ਆ, ਸੜਕਾਂ ਸਾਡੀਆਂ ਨਵੀਆਂ ਬਣਨੀਆਂ। ਅੱਜ ਸੜਕਾਂ ਦੀ ਹਾਲਤ ਬੜੀ ਮਾੜੀ ਆ, ਵੱਡੇ ਵੱਡੇ ਟੋਏ ਪੈ ਗਏ ਨੇ ਤੇ ਦੋ ਸਾਲ ਤੋਂ ਸਾਡਾ ਜਿਹੜਾ ਆਰ ਡੀ ਐਫ ਬੰਦ ਪਿਆ। ਅਸੀਂ ਕੇਂਦਰ ਸਰਕਾਰ ਨੂੰ ਇਹ ਕਹਿੰਦੇ ਵੀ ਫੌਰੀ ਤੌਰ ਤੇ ਜੋ ਕੋਈ ਹਿਸਾਬ ਕਿਤਾਬ ਇਹਨਾਂ ਨਾਲ ਬਿਠਾ ਕੇ ਕਰ ਲਿਆ ਜਾਵੇ ਤੇ ਫੌਰੀ ਤੌਰ ਤੇ ਸਾਡਾ ਫੰਡ ਰਿਲੀਜ਼ ਕੀਤਾ ਜਾਵੇ ਤਾਂ ਕਿ ਸਾਡੀਆਂ ਮੰਡੀਆਂ ਤੇ ਸੜਕਾਂ ਬਣ ਸਕਣ।
ਕਿਹੜੀ ਜਗ੍ਹਾ ਤੇ ਮੇਨ ਜਗ੍ਹਾ ਕਿਹੜੀ ਹੈ ਜਿੱਥੇ ਕਿ ਧਰਨਾ ਪ੍ਰਦਰਸ਼ਨ ਕੀਤਾ ਜਾਊਗਾ ਸੋਲਾਂ ਫਰਵਰੀ ਨੂੰ? ਜੇ ਗੱਲਬਾਤ ਕਰੀਏ, ਮੇਨ ਜਗ੍ਹਾ ਕਿਹੜੀ ਰੱਖੀ ਗਈ ਹੈ ਤੁਹਾਡੀ?
ਮੇਨ ਜਿਹੜਾ ਵੀ ਕਿਸੇ ਨੂੰ ਚੌਂਕ ਪੈਂਦਾ, ਜਿਹੜਾ ਵੀ ਕਿਸੇ ਨੂੰ ਕਸਬਾ ਪੈਂਦਾ, ਜਿਹੜਾ ਵੀ ਕਿਸੇ ਨੂੰ ਸ਼ਹਿਰ ਪੈਂਦਾ ਲੀਡਰ ਨੂੰ, ਉਹ ਉੱਥੇ ਹੀ ਹਾਜ਼ਰ ਹੋਊਗਾ, ਉੱਥੇ ਹੀ ਉਹ ਸੜਕ ਤੇ ਬੈਠ ਕੇ ਜਿਹੜਾ ਇਹ ਧਰਨਾ ਮੁਜ਼ਾਹਰਾ ਕਰੂਗਾ।
ਅੱਛਾ, ਸੋਲਾਂ ਤਰੀਕ ਤੋਂ ਪਹਿਲਾਂ ਜੇਕਰ ਗੱਲਬਾਤ ਹੁੰਦੀ ਹੈ ਕੇਂਦਰ ਸਰਕਾਰ ਲਾ ਲਈਏ ਜਾਂ ਪੰਜਾਬ ਸਰਕਾਰ ਨਾਲ ਤੁਸੀਂ ਗੱਲਬਾਤ ਹੋਈ, ਕਿਸੇ ਨਾਲ ਗੱਲਬਾਤ ਹੋਈ ਹੈ ਜੇਕਰ ਕੋਈ ਸਹਿਮਤੀ ਬਣ ਸਕੇ ਕਿਸੇ ਪ੍ਰਕਾਰ ਦੀ ਕਿ ਤਾਂ ਕਿ ਜੋ ਲੋਕਾਂ ਨੂੰ ਜਿਹੜੀ ਕਿ ਮੁਸ਼ਕਲ ਨਾ ਆਵੇ?
ਨਹੀਂ, ਅਜੇ ਤੱਕ ਸਾਨੂੰ ਕੋਈ ਇਹੋ ਜਿਹਾ ਸੁਨੇਹਾ ਨਹੀਂ ਆਇਆ। ਅਸੀਂ ਜੇ ਕੋਈ ਸੁਨੇਹਾ ਆਊਗਾ ਤਾਂ ਸਰਕਾਰ ਨਾਲ ਅਸੀਂ ਗੱਲਬਾਤ ਕਰਾਂਗੇ। ਅੱਗੇ ਵੀ ਗੱਲਬਾਤ ਤੋਂ ਅਸੀਂ ਪਿੱਛੇ ਨਹੀਂ ਹਟਦੇ ਤੇ ਸਰਕਾਰ ਸਾਨੂੰ ਸਾਡੀਆਂ ਮੰਗਾਂ ਲੈ ਲਵੇ ਤਾਂ ਅਸੀਂ ਸੋਲਾਂ ਵਾਲਾ ਵਾਪਸ ਲੈ ਲਾਂਗੇ।
ਜੀ ਬਿਲਕੁਲ, ਅਸੀਂ ਸਾਡੇ ਨਾਲ BKU ਉਗਰਾਹਾਂ ਦੇ BKU ਹਰਿੰਦਰ ਸਿੰਘ ਲੱਖੋਵਾਲ, ਜਿਨ੍ਹਾਂ ਨੇ ਕਿ ਇੱਥੇ ਮੀਟਿੰਗ ਕੀਤੀ, ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੁਬਾਰਾ ਜਿਹੜਾ ਦਿੱਲੀ ਜਿਹੜਾ ਕੂਚ ਕੀਤਾ ਜਾ ਸੋਲਾਂ ਫਰਵਰੀ ਨੂੰ ਜਿਹੜਾ ਕਿ ਭਾਰਤ ਬੰਦ ਦਾ ਜਿਹੜਾ ਐਲਾਨ ਕੀਤਾ ਗਿਆ ਹੈ। ਇਹ ਐਲਾਨ ਦੇ ਵਿੱਚ ਹੁਣ ਸਰਕਾਰ ਇਹਨਾਂ ਦੀ ਗੱਲਾਂ ਨਹੀਂ ਮੰਨਦੀਆਂ, ਜਿਹੜੀ ਹੱਕਾਂ ਜਿਹੜੀਆਂ ਹੈਗੀਆਂ ਜਿੰਨ ਤੱਕ ਨਹੀਂ ਮੰਨੀਆਂ ਜਾਂਦੀਆਂ ਇਹਨਾਂ ਦਾ ਸੰਘਰਸ਼ ਤੇ ਜਾਰੀ ਰਹੇਗਾ। ਅਗਰ ਜੇਕਰ ਗੱਲਾਂ ਮੰਨਦੀ ਹੈ ਜਾਂ ਨਹੀਂ ਮੰਨਦੀ, ਉਸ ਤੇ ਵੀ ਨਜ਼ਰ ਬਣੀ ਰਹੇਗੀ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।